ਇੱਕ ਬਾਣੀਆ ਸੀ ਇੱਕ ਪਿੰਡ ਵਿੱਚ, ਉਹ ਬਹੁਤ ਗਰੀਬ ਸੀ। ਗਰੀਬ ਕੀ ਸੀ ਵਿਚਾਰੇ ਦੇ ਦੋ ਬੱਚੇ ਤੇ ਛੋਟੇ ਛੋਟੇ, ਘਰ ਵਾਲੀ ਸੀ। ਉਹ ਕੀ ਕਰਦਾ, ਇੱਕ ਉਹਦੀ ਛੋਟੀ ਜਿਹੀ ਦੁਕਾਨ ਕਰੀ, ਫਿਰ ਉਹਨੇ ਜਵਾਕ ਪਾਲਣ ਦੇ ਢੰਗ ਕਰੇ। ਉਹ ਜਾਇਆ ਕਰੇ ਥੋੜਾ ਕਹਿਣਾ ਸੌਦਾ ਸੌਦਾ ਲਿਆਇਆ ਕਰੇ ਆਪਦੇ ਬਾਜ਼ਾਰ ਤੋਂ, ਲਵੇ ਬਾਜ਼ਾਰ ਤੇ, ਜਿਵੇਂ ਆਪਣੇ ਆ ਲੌਂਗ ਵਾਲਾ, ਉੱਥੋਂ ਲਿਆ ਕੇ ਥੋੜਾ ਕਹਿਣਾ ਸੌਦਾ ਉਹ ਆਪਣੀ ਦੁਕਾਨ 'ਚ ਵੇਚਿਆ ਕਰੇ ਪਹਿਲਾਂ ਤਾਂ। ਫਿਰ ਉਹਦਾ ਵਿਚਾਰਾ ਆਪ ਉਹ ਆਟਾ ਕੋਟਾ ਲੈ ਆਇਆ ਕਰੇ। ਉਹ ਜਵਾਕਾਂ ਨੂੰ ਵਿਚਾਰੇ ਰੋਟੀ ਟੁੱਕ ਆਪਦਾ ਕਰਕੇ ਆਪਦਾ ਵੀ ਜੂਨ ਗੁਜ਼ਾਰਾ ਐਂ ਕਰ ਕਰਿਆ ਕਰਨ। ਉਹਦਾ ਹੀ ਕੰਮ ਚੱਲਦਾ ਗਿਆ ਚੱਲਦਾ ਗਿਆ। ਇੱਕ ਉੱਥੇ ਫੇਰ ਜਾਂਦਾ ਜਦੋਂ ਲੈਣ ਸੌਦਾ, ਉਹਦੇ ਰਾਹ 'ਚ ਇੱਕ ਸਾਧ ਵੀ ਰਹਿੰਦੇ ਸੰਤ, ਰਾਹ ਦੇ ਵਿੱਚ ਕੁਟੀਆ ਤੇ ਉਹਦੀ ਸੰਤ ਬਹੁਤ ਵਧੀਆ ਤੇ ਬ੍ਰਹਮ ਗਿਆਨੀ ਤੇ ਪਹੁੰਚੀ ਹੋਈ ਰੂਹ ਤੀ। ਉਹ ਉੱਥੇ ਭਾਈ ਸੰਗਤਾਂ ਦੇਖਦਾ ਇਕੱਠ ਬੱਠ ਵੀ ਸਾਧ ਹੈ, ਉਹਨੂੰ ਤਾਂ ਵਿਚਾਰੇ ਨੂੰ ਟਾਈਮ ਨਹੀਂ ਸੀ ਵੀ ਇੱਥੇ ਖੜ੍ਹ ਜਾਈਏ। ਉਹ ਤਾਂ ਸਿੱਧਾ ਜਾਂਦਾ, ਸੌਦਾ ਲਿਆਉਂਦਾ ਥੋੜ੍ਹਾ ਘਣਾ, ਲਿਆ ਕੇ ਆਪਦਾ ਵੇਚ ਕੇ ਜਵਾਕਾਂ ਨੂੰ ਫਿਰ ਆਪ ਆਟਾ ਕੋਟਾ ਲਿਆ ਕੇ ਰੋਟੀ ਟੁੱਕ ਪਕਾ ਕੇ ਖਾ ਲੈਂਦੇ। ਦੂਏ ਦਿਨ ਫੇਰ ਵਗ ਜਾਂਦਾ। ਇੱਕ ਦਿਨ ਉਹਨੂੰ ਘਰੇ ਤਾਪ ਚੜ੍ਹ ਗਿਆ, ਬੁਖਾਰ ਹੋ ਗਿਆ, ਉੱਠਿਆ ਨਾ ਜਾਵੇ, ਤੁਰਿਆ ਨਾ ਜਾਵੇ। ਤੁਹਾਨੂੰ ਪਤਾ ਹੀ ਹੈ ਜੋ ਬੁਖਾਰ ਹੋ ਜੇ ਬੰਦਾ ਫਿਰ ਔਖਾ ਹੀ ਹੋ ਜਾਂਦਾ। ਉਹ ਕਹਿੰਦੇ ਵੀ ਸਰਦਾ ਵੀ ਨਹੀਂ, ਸੌਦਾ ਤਾਂ ਲਿਆਏ ਬਿਨਾਂ ਸਰਨਾ ਨਹੀਂ। ਉਹ ਕਹਿੰਦੀ ਵੀ ਚੱਲ ਮੈਂ ਵੇਚ ਵੂਚ ਦੂੰ, ਤੂੰ ਔਖਾ ਸੌਖਾ ਲਿਆ ਦੇ। ਭਾਈ ਔਖਾ ਸੌਖਾ ਢਿੱਲਾ ਮੱਠਾ ਗੋਲੀ ਗਾਲੀ ਲੈ ਕੇ ਤੁਰ ਪਿਆ ਵਿਚਾਰਾ। ਤੁਰਿਆ ਜਾਂਦਾ ਤੁਰਿਆ ਜਾਂਦਾ, ਗਾਹਾਂ ਬਾਜ਼ਾਰ 'ਚ ਫੇਰ ਵਗ ਗਿਆ, ਦੋ ਚਾਰ ਕਿਲੋਮੀਟਰ ਤੇ ਬਾਜ਼ਾਰ ਤੀ। ਉਹਨੇ ਦੁਕਾਨ ਤੋਂ ਥੋਕ ਤੋਂ ਸੌਦਾ ਲਿਆ, ਸੌਦਾ ਲੈ ਕੇ ਪੀਪੇ 'ਚ ਪਾ ਲਿਆ, ਮੋਢੇ ਤੇ ਧਰ ਲਿਆ ਆਪਦੇ ਤੇ। ਹੌਲੀ ਹੌਲੀ ਤੁਰਿਆ ਆਉਂਦਾ, ਬੁਖਾਰ 'ਚ ਤੁਰਿਆ ਨਹੀਂ ਜਾਂਦਾ, ਕੀ ਕਰੇ, ਔਖਾ ਹੈ। ਉਹ ਸੰਤਾਂ ਦੇ ਜਿੱਥੇ ਸੰਤਾਂ ਦੀ ਕੁਟੀਆ ਸੀ ਉੱਥੇ ਆ ਗਿਆ। ਉੱਥੇ ਆ ਕੇ ਇਹ ਪ੍ਰਮਾਤਮਾ ਆਪ ਹੀ ਹੀਲਾ ਬਣਾ ਲੈਂਦਾ। ਜੇ ਕੋਈ ਢਿੱਲਾ ਮੱਠਾ ਹੈ ਜਾਂ ਕੋਈ ਸਾਰਾ ਕੁਛ ਆਪਦੇ ਆਪ ਹੀ, ਕੋਈ ਦੁੱਖ ਤਕਲੀਫ ਹੈ, ਕੋਈ ਪਰਾਂ ਉਰਾਂ ਜਾਣਾ ਹੈ, ਭੁੱਖਾ ਵੀ ਹੈ, ਉਹਦਾ ਇੰਤਜ਼ਾਮ ਸਾਰਾ ਪਰਮਾਤਮਾ ਵੱਲੋਂ ਹੌਲੀ ਹੌਲੀ ਆਟੋਮੈਟਿਕ ਹੀ ਬਣ ਜਾਂਦਾ। ਉਹ ਤਾਂ ਉੱਥੇ ਆ ਕੇ ਵੀ ਤੁਰਿਆ ਨਾ ਗਿਆ ਸੰਤਾਂ ਕੋਲੇ। ਸੰਤ ਤਾਂ ਕਥਾ ਵਿਚਾਰਾ ਸੁਣ ਸੁਣ ਕੇ ਸੰਗਤਾਂ ਦਾ ਬਾਗੀਆਂ, ਉਹ ਆਪਦੇ ਅੰਦਰ ਨਾਮ ਜਪ ਰਿਹਾ ਸੀ, ਬੈਠਾ ਸੀ। ਉਹ ਤਾਂ ਲਾਹੋਂ ਲੱਗੇ ਪੀਪਾ ਬਣਾ ਲਿਆ, ਮੋਢੇ ਤੋਂ ਡਿੱਗ ਪਿਆ। ਡਿੱਗ ਕੇ ਪੀਪੇ ਦਾ ਖੜਕਾ ਹੋਇਆ। ਦੇਖਿਆ ਜੋ ਸੰਤ ਉੱਠੇ, ਦੇਖਿਆ ਵੀ ਆਹ ਖੜਕਾ ਕਾਹਦਾ ਹੋਇਆ। ਜਦੋਂ ਦੇਖਿਆ ਉੱਠ ਕੇ ਭਾਈ ਉਹ ਬੰਦਾ ਡਿੱਗਿਆ ਪਿਆ।
ਉਹ ਆਏ ਹੌਲੀ ਹੌਲੀ, ਨਿਮਰਤਾ ਹੁੰਦੀ ਆ ਸੰਤਾਂ ਦੇ, ਪ੍ਰੇਮ ਵੀ ਹੁੰਦਾ। ਜਿਹੜੇ ਸਾਧੂ ਸੰਤ ਨੇ, ਇਹਦਾ ਨਿਮਰਤਾ, ਜਿਹੜਾ ਬ੍ਰਹਮ ਗਿਆਨੀ ਆ ਉਹਦਾ ਨਿਮਰਤਾ ਹੀ ਪੂਰੀ ਹੁੰਦੀ ਆ ਉਹ 'ਚ। ਇਹ ਪਰਖੀ ਆ ਵੀ ਇਹ ਬੰਦੇ ਲਵੇ ਹੈਗੀ ਪਹੁੰਚ, ਨਿਮਰਤਾ ਹੀ ਉਹਦੇ ਲਵੇ, ਕੋਈ ਰੁੱਖ ਤਾਂ ਨਹੀਂ ਹੁੰਦੀ। ਉਹਨੇ ਉਹ ਵਿਚਾਰਾ ਠਾਇਆ ਪ੍ਰੇਮ ਨਾਲ ਵੀ ਕੀ ਹੋ ਗਿਆ ਭਾਈ, ਤੈਨੂੰ ਸੱਟ ਲੱਗੀ, ਕੀ ਹੋ ਗਿਆ? ਬੋਚ ਕੇ ਠਾਇਆ, ਕਹਿੰਦਾ ਜੀ ਕੁਛ ਨਹੀਂ ਲੱਗਿਆ, ਮੈਨੂੰ ਤਾਂ ਬੁਖਾਰ ਚੜਿਆ ਹੋਇਆ ਹੈਗਾ, ਵੀ ਮੈਥੋਂ ਤੁਰਿਆ ਨਹੀਂ ਜਾਂਦਾ ਹੁਣ, ਵੀ ਆਹ ਪੀਪਾ ਤੇ ਮੈਥੋਂ ਡਿੱਗ ਪਿਆ, ਲਿਆ ਮਣੀ। ਕਹਿੰਦਾ ਹੋ ਹੋ ਭਾਈ ਭਾਈ ਖੜਾ ਕਰਿਆ, ਦਮ ਦੁਮ ਲਵਾਇਆ, ਪਾਣੀ ਧਾਣੀ ਪਿਆਇਆ ਉਹਨੂੰ, ਪਿਆ ਕੇ ਕਹਿੰਦਾ ਕੋਈ ਗੱਲ ਨਹੀਂ, ਤੂੰ ਦਮ ਲੈ, ਬਹਿ ਜਾ। ਦਮ ਲਿਆ, ਕਹਿੰਦਾ ਚੱਲ ਫੇਰ ਭਾਈ ਤੈਨੂੰ ਜੇ ਤੈਨੂੰ ਜ਼ਿਆਦਾ ਔਖਾ ਮੈਂ ਛੱਡ ਆਉਣਾ ਘਰੇ। ਕਹਿੰਦਾ ਜੀ ਹੈ ਤਾਂ ਮੈਂ ਔਖਾ ਹੀ ਹਾਂ। ਕਹਿੰਦਾ ਚੱਲ ਪੀਪਾ ਮੈਂ ਚੱਕ ਲੈਣਾ। ਸੰਤ ਕਹਿੰਦੇ ਵੀ ਚੱਲ ਤੂੰ ਜੇ ਔਖਾ ਤੁਰਿਆ ਚੱਲ। ਕਹਿੰਦਾ ਜੀ ਮਿਹਰ ਕਿਰਪਾ ਕਰ ਦੋ, ਚੱਲ ਛੱਡਿਓ। ਕਹਿੰਦਾ ਵੀ ਗੱਲ ਇੱਕ ਹੈਗੀ, ਤੈਨੂੰ ਮੈਂ ਛੱਡ ਤਾਂ ਆਉਣਾ, ਤੈਨੂੰ ਮਜ਼ਦੂਰੀ ਦੇਣੀ ਪਊ। ਕਹਿੰਦਾ ਮਹਾਰਾਜ ਮਜ਼ਦੂਰੀ ਕਾਹਦੀ, ਮਜ਼ਦੂਰੀ ਤਾਂ ਮੈਂ ਔਖਾ ਵੀ ਮੇਰੇ ਲਈ ਮਜ਼ਦੂਰੀ ਤਾਂ ਹੈ ਨਹੀਂ, ਮੈਂ ਤਾਂ ਹੁਣ ਆਹ ਦੇਖ ਆਹ ਲਿਆਇਆ ਥੋੜ੍ਹਾ ਜਿਹਾ ਸੌਦਾ ਪੀਪੇ 'ਚ, ਪਹਿਲਾਂ ਤਾਂ ਇਹਨੂੰ ਮੈਂ ਜਾ ਕੇ ਆਪਣੀ ਦੁਕਾਨ 'ਤੇ ਵੇਚੂੰਗਾ, ਫੇਰ ਮੈਂ ਹੀ ਵੇਚ ਕੇ ਜਿਹੜਾ ਵੱਟਿਆ ਜਾਊ ਚਾਰ ਪੈਸੇ ਮੈਂ ਆਟਾ ਕੋਟਾ ਲਿਆਉਂਗਾ, ਫਿਰ ਮੇਰੇ ਤੋਂ ਬੱਚੇ ਨੇ ਘਰ ਵਾਲੀ ਹੈ, ਫਿਰ ਅਸੀਂ ਰੋਟੀ ਰਾਟੀ ਪਕਾ ਕੇ ਫਿਰ ਅਸੀਂ ਇਹਦਾ ਖਾਵਾਂਗੇ, ਤਾਂ ਐਂ ਜੂਨ ਗੁਜ਼ਾਰਾ ਕਰਦੇ ਹਾਂ। ਵੀ ਮੈਂ ਤਾਂ ਗਰੀਬ ਬਹੁਤ ਹਾਂ, ਮੇਰੇ ਲਵੇ ਮਜ਼ਦੂਰੀ ਨੂੰ ਤਾਂ ਕੁਛ ਹੈ ਨਹੀਂ ਜੀ। ਉਹ ਕਹਿੰਦਾ ਮੈਂ ਤੇਥੋਂ ਇਹ ਮਜ਼ਦੂਰੀ ਨਹੀਂ ਮੰਗਦਾ ਪੈਸਿਆਂ ਦੀ, ਪੈਸੇ ਨਹੀਂ ਮੈਂ ਮੰਗਦਾ। ਕਹਿੰਦਾ ਹੋਰ ਜੀ ਮਹਾਰਾਜ ਕੀ ਮੰਗਦੇ ਹੋ? ਕਹਿੰਦਾ ਰੱਬ ਦੇ ਨਾਂ ਦੀ ਮਜ਼ਦੂਰੀ ਮੰਗਦਾ ਮੈਂ ਤਾਂ, ਪਰਮਾਤਮਾ ਦੇ ਦੀ। ਕਹਿੰਦਾ ਜੀ ਉਹ ਕਿਵੇਂ? ਕਹਿੰਦਾ ਮੈਂ ਤੈਨੂੰ ਛੱਡ ਆਉਣਾ, ਤੈਨੂੰ ਇੱਕ ਗੱਲ ਜ਼ਰੂਰ ਕਰਨੀ ਪਊ। ਕੀ? ਕਹਿੰਦਾ ਮੈਨੂੰ ਤੈਨੂੰ ਰੱਬ ਦੀ ਗੱਲ, ਤੈਨੂੰ ਪਰਮਾਤਮਾ ਦੀ ਗੱਲ ਤੈਨੂੰ ਸੁਣਾਉਣੀ ਪਊ, ਮੈਨੂੰ ਧੁਰ ਤੱਕ ਤੈਨੂੰ ਇਹੀ ਗੱਲਾਂ ਮੈਨੂੰ ਸੁਣਾਉਣੀਆਂ ਪੈਣੀਆਂ ਤੇਰੇ ਘਰ ਤੱਕ। ਕਹਿੰਦਾ ਮਹਾਰਾਜ ਜੀ ਮੈਂ ਤਾਂ ਰੱਬ ਦੇ ਘਰ ਦੀ ਗੱਲ ਹੀ ਨਹੀਂ ਜਾਣਦਾ ਕੋਈ, ਮੈਨੂੰ ਤਾਂ ਕੋਈ ਮਿਲੇ ਹੀ ਨਹੀਂ ਹੈਗਾ ਜਿਹੜਾ ਮੈਨੂੰ ਇਹ ਰਸਤੇ ਵੀ ਪਾ ਦੇ, ਨਾ ਮੈਂ ਪਿਆ, ਨਾ ਮੈਂ ਕਿਤੇ ਗਿਆ, ਨਾ ਮੈਂ ਕਿਸੇ ਸੰਤ ਲਵੇ ਬੈਠਾ। ਸੰਤਾਂ ਦੀ ਸੰਗਤ ਜ਼ਰੂਰੀ ਆ ਕਰਨੀ, ਸੰਗਤ ਕਰਨੀ ਜੇ ਕਿਤੇ ਸੰਗਤ ਹੋਰ ਵੀ ਦਿਮਾਗ ਲੱਗੇ ਨੇ, ਕਿਤੇ ਰੱਬ ਦੇ ਘਰ ਦੀ ਗੱਲ ਚੱਲਦੀ ਹੈ ਅੱਗੇ ਆਪਾਂ ਹੋਰ ਵੀ ਸੁਣ, ਉਹ ਸੰਗਤ ਜ਼ਰੂਰੀ ਹੈ ਕਰਨੀ, ਉਹ ਸੰਗਤ ਕਿਤੇ ਕੰਮ ਆ ਜਾਂਦੀ ਹੈ, ਉਹ ਕੰਮ ਦਿੰਦੀ ਹੈ, ਕਿਤੇ ਨਾ ਕਿਤੇ ਸਹਾਇਤਾ ਕਰਦੀ ਹੈ। ਉਹ ਕਹਿੰਦਾ ਵੀ ਰੱਬ ਦੀ ਗੱਲ ਤਾਂ ਮੇਰੇ ਲਈ ਤਾਂ ਜੀ ਕੋਈ ਨਹੀਂ ਹੈਗੀ, ਮੈਂ ਤਾਂ ਜਾਣਦਾ ਨਹੀਂ, ਨਾ ਮੈਂ ਕਿਸੇ ਤੋਂ ਸੁਣੀ ਹੈ। ਫਿਰ ਕਹਿੰਦਾ ਹੁਣ ਫਿਰ ਤੂੰ ਐਂ ਕਰ, ਫਿਰ ਤੂੰ ਮੈਂ ਮੈਥੋਂ ਸੁਣ ਲਈ। ਕਹਿੰਦੀ ਐਂ ਕਰ ਲਊ, ਹੰਗਾਰਾ ਭਰੀ ਪੂਰਾ। ਕਹਿੰਦੀ ਹਾਂ ਤੇਥੋਂ ਸੁਣ ਲਊ, ਮੈਨੂੰ ਤੁਸੀਂ ਸੁਣਾ ਦਿਓ, ਸੁਣ ਮੈਂ ਲਊਂ। ਕਹਿੰਦੇ ਵੀ ਚੰਗਾ। ਸੰਤਾਂ ਨੇ ਪੀਪਾ ਆਪਦੇ ਮੋਢੇ ਤੇ ਰੱਖਿਆ, ਤੁਰ ਪਿਆ ਉਹਨੂੰ ਫੜ ਕੇ ਨਾਲ, ਨਾ ਰੱਬ ਦੇ ਘਰ ਦੇ ਪਰਮਾਤਮਾ ਨੇ ਉਹਨੂੰ ਗੱਲਾਂ ਸੁਣਾਉਂਦਾ ਗਿਆ, ਉਹਦਾ ਸਤਸੰਗ ਹੁੰਦੀ ਗਈ। ਧੁਰ ਤੱਕ ਘਰੇ ਵਗ ਗਏ। ਘਰੇ ਜਾ ਕੇ ਕਹਿੰਦਾ ਵੀ ਮੈਂ ਤਾਂ ਹੁਣ ਬਈ ਚੱਲਦਾ। ਕਹਿੰਦਾ ਵੀ ਹੁਣ ਚੱਲਦਾ, ਤੂੰ ਇੱਕ ਗੱਲ ਕਰੀ, ਮੇਰੀ ਗੱਲ ਸੁਣ ਲੈ। ਕਹਿੰਦਾ ਜੀ ਹਾਂ। ਕਹਿੰਦਾ ਮੈਂ ਤਾਂ ਪਰਸੋਂ ਨੂੰ ਚੜ੍ਹਾਈ ਕਰ ਜਾਣਾ। ਸੰਤ ਕਹਿੰਦੇ ਮੈਂ ਤਾਂ ਚੱਲ ਜਾਣਾ ਇੱਥੋਂ, ਮੌਤ ਆ ਜਾਊਗੀ। ਕਹਿੰਦਾ ਉਦੋਂ ਬਾਅਦ ਹਫ਼ਤੇ ਨੂੰ ਕਹਿੰਦਾ ਤੈਂ ਵੀ ਜਾਣਾ, ਹਫ਼ਤੇ ਨੂੰ ਤੇਰੀ ਵੀ ਮੌਤ ਹੈ। ਬਚਨ ਸੰਤਾਂ ਦੇ ਅਟੱਲ ਨੇ ਜਿਹੜੇ ਘਰ ਤੇ ਜਾਣਾ ਤੈਂ ਵੀ ਹੈ। ਕਹਿੰਦਾ ਹਫ਼ਤੇ ਨੂੰ, ਮੈਂ ਕਹਿੰਦਾ ਪਰਸੋਂ ਨੂੰ ਜਾਊਂ। ਕਹਿੰਦਾ ਇੱਕ ਗੱਲ ਮੇਰੀ ਸੁਣ ਲੈ ਤੂੰ। ਕਹਿੰਦੀ ਦੱਸੋ। ਕਿਉਂ ਉਹਨੂੰ ਵੀ ਗਰੀਬ ਕਰਕੇ ਤੇ ਰਹਿਮ ਆ ਗਿਆ ਸੰਤਾਂ ਨੂੰ ਵੀ ਤਾਂ ਵਿਚਾਰਾ ਬੰਦਾ ਉਰੇ ਹੀ ਪਰੇ ਰਹਿ ਗਿਆ, ਇਹਦਾ ਕੋਈ ਸੰਗਤ ਹੋਈ ਨਹੀਂ। ਕਹਿੰਦਾ ਜਿਹੜੀਆਂ ਮੈਂ ਤੈਨੂੰ ਗੱਲਾਂ ਸੁਣਾਈਆਂ ਨੇ, ਸੰਗਤ ਕੀਤੀ ਹੈ ਰੱਬ ਦੇ ਘਰ ਦੀ, ਤੈਂ ਹੰਗਾਰਾ ਭਰਿਆ, ਸੰਗਤ ਹੋ ਗਈ ਤੇਰੀ। ਕਹਿੰਦਾ ਜਦੋਂ ਤੂੰ ਉੱਥੇ ਵਗ ਗਿਆ ਧਰਮਰਾਜ ਕੋਲੇ, ਕਹਿੰਦਾ ਤੇਥੋਂ ਲੇਖਾ ਜੋਖਾ ਵੀ ਮੰਗਿਆ ਜਾਊ। ਕਹਿੰਦੇ ਨੇ ਉਹਦੇ ਆਪਣਾ ਆਪਣੇ ਮਹਾਰਾਜ ਪੜ੍ਹਦੇ ਵੀ ਕੋਈ ਜਦੋਂ ਕਿਤੇ ਦੀਵਾਨ ਕੀਰਤਨ ਦੀਵਾਨ ਹੁੰਦੇ ਨੇ, ਜਦੋਂ ਵੀ ਲੇਖਾ ਮੰਗੂ ਧਰਮਰਾਏ, ਕਿਆ ਮੁੱਖ ਲੈ ਕੇ ਜਾਏਗਾ? ਜਦੋਂ ਕਹਿੰਦਾ ਜਾਵੇਂਗਾ ਉੱਥੇ ਬਹੀ ਕੱਢ ਕੇ ਬੈਠੂ, ਫਿਰ ਤੇਰੇ ਕੰਮਾਂ ਦਾ ਹੋਊ ਅਮਲਾਂ ਦਾ ਨਿਬੇੜਾ ਵੀ ਜਿਹੋ ਜਿਹਾ ਕੁਛ ਤਾਂ ਕਰਿਆ ਤੈਨੂੰ ਉਹ ਦੱਸਣਗੇ। ਫਿਰ ਫਿਰ ਤੇ ਤੈਨੂੰ ਇਹ ਕਹਿੰਦਾ ਇੱਕ ਗੱਲ ਮੇਰੀ ਸੁਣ ਲੈ, ਤੂੰ ਧਿਆਨ 'ਚ ਰੱਖੀ, ਜਿਹੜੀ ਆ ਗੱਲ ਤੈਨੂੰ ਮੈਂ ਤੂੰ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਹੈ, ਇਹ ਤੇਰੀ ਹੋ ਗਈ ਸੰਗਤ ਸਾਧੂਆਂ ਦੀ। ਜਦੋਂ ਤੈਨੂੰ ਉੱਥੇ ਪੁੱਛਣਗੇ, ਤੂੰ ਇਹ ਪਹਿਲਾਂ ਤੈਨੂੰ ਐਂ ਪੁੱਛਣਗੇ ਵੀ ਤੈਨੂੰ ਇੱਕ ਘੜੀ ਸੁਰਗ ਹੈ, ਤੈਂ ਪਹਿਲਾਂ ਲੈਣਾ ਕਿ ਮਗਰੋਂ ਲੈਣਾ? ਕਹਿੰਦਾ ਤੂੰ ਐਂ ਕਹਦੀ ਮੈਂ ਤਾਂ ਪਹਿਲਾਂ ਹੀ ਲੈਣਾ। ਹਾਂ, ਜਦੋਂ ਪਹਿਲਾਂ ਤੈਨੂੰ ਸੁਰਗ ਦੇ ਵਿੱਚ ਭੇਜਤਾ, ਕਹਿੰਦਾ ਬਸ ਫਿਰ ਤੇਰੀ ਫਤਿਹ ਹੋ ਜੂ, ਤੂੰ ਤੇਰਾ ਭਲਾ ਹੋ ਜੂ ਹੁਣ। ਕਹਿੰਦਾ ਜੀ ਚੰਗਾ ਹੈ, ਸੰਗਤ ਕਰੀ ਥੋੜ੍ਹੀ ਜਿਹੀ ਵੀ ਉਹਦੇ ਕੰਮ ਆਊਗੀ। ਉਹ ਕਹਿੰਦਾ ਵੀ ਠੀਕ ਹੈ। ਤੀਏ ਦਿਨ ਜਦੋਂ ਉਹ ਗਿਆ ਸਮਾਨ ਲੈਣ, ਸੌਦਾ ਲੈਣ, ਉੱਥੇ ਇਕੱਠ ਹੋਇਆ ਖੜਾ ਸੰਤਾਂ ਕੋਲੇ, ਫਿਰ ਤਾਂ ਉਹਨੂੰ ਵੀ ਸੰਤਾਂ ਦਾ ਹੋ ਗਿਆ ਪਿਆਰ ਹੋ ਗਿਆ, ਪ੍ਰੇਮ ਹੋ ਗਿਆ। ਉਹ ਕਹਿੰਦਾ ਵੀ ਇੱਥੇ ਇੰਨਾ ਇਕੱਠ ਕਿਉਂ ਕਰਿਆ ਤੁਸੀਂ ਸੰਤਾਂ ਦੇ ਕੁਟੀਆ 'ਚ? ਕਹਿੰਦੇ ਜੀ ਸੰਤ ਚੜ੍ਹਾਈ ਕਰ ਗਏ, ਇਸ ਤਾਂ ਇਹਦੇ ਅੰਤ ਵੇਲੇ ਦਰਸ਼ਨਾਂ ਨੂੰ ਸੰਗਤਾਂ ਆਈਆਂ ਨੇ, ਇਹਦਾ ਹੁਣ ਇੱਥੇ ਸਾਰਾ ਸੰਸਕਾਰ ਵੀ ਹੋਊ, ਦਰਸ਼ਨ ਵੀ ਕਰਾਂਗੇ, ਸੰਗਤਾਂ ਕਰਦਿਆਂ ਨੇ ਵੀ ਇਕੱਠ ਆਏ ਵੀ ਸੰਤ ਇਹ ਚੱਲ ਗਏ। ਕਹਿੰਦਾ ਵੀ ਗੱਲ ਤਾਂ ਉਹਨਾਂ ਨੂੰ ਤਾਂ ਉਹਦੀ ਗੱਲ ਦਾ ਕੀ ਪਤਾ। ਲਾਲਾ ਕਹਿੰਦਾ ਵੀ ਗੱਲ ਤਾਂ ਫਿਰ ਸੰਤਾਂ ਦੀ ਅਟਲ ਹੈ ਬਚਨ ਦਾ, ਕਹਿੰਦਾ ਇਹ ਤਾਂ ਗੱਲ ਪੱਕੇ ਚੱਲ ਗਏ।
ਹੁਣ ਆਪਾਂ ਵੀ ਹਫਤਾ ਆਪਾਂ ਨੂੰ ਵੀ ਆ ਰਿਹਾ ਵੀ ਸੰਤਾਂ ਦੇ ਬਚਨ ਤਾਂ ਟਾਲਣੇ, ਇਹ ਮੁੜਦੇ ਨਹੀਂ ਹੁਣ, ਨਾ ਮੁੜਨ ਸੰਤਾਂ ਦੇ। ਆਮ ਵੀ ਕਿਤੇ ਆਮ ਬੰਦੇ ਸਾਧੂ ਸੂਧੂ ਨੂੰ ਦੇਖ ਕੇ ਵੱਧ ਘੱਟ ਨਹੀਂ ਬੋਲਣਾ ਚਾਹੀਦਾ, ਮੰਦਾ ਨਹੀਂ ਬੋਲਣਾ ਚਾਹੀਦਾ। ਇਹ ਤਾਂ ਅਚਾਨਕ ਜੇ ਮੂੰਹ ਚੋਂ ਨਿਕਲ ਜੇ ਉਹ ਮੁੜ ਕੇ ਮੁੜਦਾ ਨਹੀਂ।
ਸਹੀ ਗੱਲ ਹੈ।
ਮਹਾਰਾਜ ਰੱਬ ਦੀ ਕਰੀ ਤਾਂ ਭਗਤ ਹਜੇ ਛਡਾ ਦੇ, ਪਰ ਜੇ ਭਗਤਾਂ ਦੀ ਕੁਛ ਬੰਨਿਆ ਹੋਇਆ ਰੱਬ ਵੀ ਨਹੀਂ ਛਡਾ ਸਕਦਾ। ਕਿਉਂ ਭਗਤ ਕਹਿੰਦੇ ਨੇ ਵੀ ਅਸੀਂ ਤਾਂ ਤੇਰੀ ਬੰਨੀ ਤੇਰਾ ਨਾਮ ਜਪ ਕੇ ਛਡਾ ਲਿਆ, ਪਰ ਤੂੰ ਕਿਹਦਾ ਨਾਮ ਜਪ ਕੇ ਛਡਾਵੇਂਗਾ ਜੋ ਸਾਡੀ ਬੰਨੀ ਹੋਈ ਹੈ। ਇਹ ਭਗਤਾਂ ਦੀ ਬੰਨੀ ਰੱਬ ਨੂੰ ਵੀ ਅਟਲ ਹੈ। ਉਹ ਤਾਂ ਭਾਈ ਜਦੋਂ ਵਗ ਗਿਆ ਫਿਰ ਉੱਥੋਂ ਦੇਖ ਕੇ ਦਰਸ਼ਨ ਕਰਕੇ ਸੰਤਾਂ ਨੇ ਲਿਆਇਆ ਸਮਾਨ। ਉਹਨੂੰ ਸੰਤ ਇਹ ਵੀ ਕਹਿ ਗਏ ਤੇ ਵੀ ਤੂੰ ਹਫ਼ਤੇ 'ਚ ਕੋਈ ਹੋਰ ਵੀ ਕੰਮ ਕਰ ਲਈ, ਧਾਰਮਿਕ ਹੀ ਕੰਮ ਕਰ ਲਈ ਜਿਹੋ ਜਿਹਾ ਤੇਥੋਂ ਹੋਊ। ਧਾਰਮਿਕ ਹੀ ਗਰੀਬੀ 'ਚ ਕਿੱਥੇ ਹੁੰਦੇ ਨੇ, ਭੁੱਖੇ ਮਰਦੇ ਆ ਬੰਦਾ, ਅਗਲਾ ਸੌ ਚਿੰਤਾ ਹੁੰਦੀ ਹੈ। ਹਫ਼ਤੇ 'ਚ ਉਹਦੇ ਵਿੱਚ ਹੋ ਆ ਗਈ ਮੌਤ, ਉਹਨੂੰ ਵੀ ਮੌਤ ਆ ਕੇ ਜਮਦੂਤ ਆ ਗਏ, ਜਮਦੂਤ ਉਹਨੂੰ ਲੈ ਗਏ ਫੜ ਕੇ, ਲਿਆ ਕੇ ਧਰਮਰਾਜ ਦੇ ਕਰਤਾ ਪੇਸ਼ ਵੀ ਆ ਆ ਗਿਆ ਜੀ। ਕਹਿੰਦਾ ਦੇਖੋ ਇਹਦਾ ਲੇਖਾ ਜੋਖਾ। ਚਿੱਤਰਗੁਪਤ ਨੂੰ ਕਿਹਾ ਵੀ ਉਹਦੀ ਡਿਊਟੀ ਦੀ ਵੀ ਦੇਖ ਇਹਦਾ ਭਾਈ ਕੀ ਕੁਛ ਇਹਦੇ ਕੋਲੇ, ਨਾਮ ਜਪਿਆ ਕੋਈ ਇਹਦੇ ਲਈ ਕੋਈ ਹੈ ਧਰਮ ਦਾ ਕੰਮ ਕੋਈ ਕਿ ਇਹਦੇ ਸਾਰੀ ਦੂਜੀ ਨੇ। ਉਹਨੇ ਦੇਖੀ ਉਹਦੀ ਵਹੀ ਕੱਢ ਕੇ ਚਿੱਤਰਗੁਪਤ ਨੇ, ਕਹਿੰਦਾ ਜੀ ਇਹ ਤਾਂ ਕੁਛ ਨਹੀਂ ਇਹਨੇ ਤਾਂ ਕਰਿਆ, ਇਹ ਤਾਂ ਸਾਰਾ ਇਹਨੇ ਤਾਂ ਜਨਮ ਆਈ ਗਮਾ ਲਿਆ, ਨਰਕਾਂ 'ਚ ਹੀ ਜਾਊ ਇਹ ਤਾਂ ਜੀ। ਵੀ ਸਮਾਰ ਕੇ ਦੇਖ ਲੈ, ਕਹਿੰਦਾ ਸਮਾਰ ਕੇ ਦੇਖਿਆ ਜੀ, ਕਹਿੰਦਾ ਥੋੜ੍ਹਾ ਜਿਹਾ ਹੈਗਾ ਇਹਦਾ ਕੰਮ ਕੀਤਾ ਹੋਇਆ, ਉਹ ਵੀ ਕਹਿੰਦਾ ਹੁਣੀ ਕਰਿਆ ਦੋ ਪੰਜ ਚਾਰ ਕੁ ਦਿਨਾਂ 'ਚ ਹੀ, ਸੰਤਾਂ ਦੀ ਸੰਗਤ ਕਰੀ ਹੈ ਇਹਨੇ, ਕਹਿੰਦਾ ਇੱਕ ਕਿਸੇ ਸੰਤ ਦੀ। ਕਹਿੰਦਾ ਫਿਰ ਤੈਨੂੰ ਭਾਈ ਇੱਕ ਘੜੀ ਸੁਰਗ ਹੈ, ਤੇਰਾ ਸਾਰਾ ਬਾਕੀ ਨਰਕ ਹੀ ਨਰਕ ਹੈ, ਤੈਨੂੰ ਇੱਕੋ ਹੀ ਘੜੀ ਹੈ। ਬੋਲ ਤਾਂ ਪਹਿਲਾਂ ਲੈਣਾ ਕਿ ਪਿੱਛੋਂ ਲੈਣਾ, ਜੇ ਆਦਤ ਬਣੀ ਹੋ ਤਾਂ ਹੀ ਆਪਣੇ ਉਹ ਗੱਲ ਯਾਦ ਆਊ। ਇਹ ਕਹਿੰਦੇ ਜੇ ਮਨ ਵੇਲੇ ਜੇ ਵਾਹਿਗੁਰੂ ਵਾਹਿਗੁਰੂ ਮੂੰਹ ਚੋਂ ਨਿਕਲ ਜੇ ਇੱਕ ਉਹਦਾ ਪਾਰ ਉਤਾਰਾ ਹੋ ਜਾਂਦਾ, ਪਰ ਵਾਹਿਗੁਰੂ ਤਾਂ ਨਿਕਲੂ ਜੇ ਪਹਿਲਾਂ ਕਰਦਾ ਹੋਊ, ਤੁਰਤ ਪੈਰ ਨਹੀਂ ਵਾਹਿਗੁਰੂ ਦਾ ਨਾਮ ਯਾਦ ਆਉਂਦਾ। ਉਹਨੂੰ ਸੰਤਾਂ ਦਾ ਕਿਹਾ ਹੋਇਆ ਯਾਦ ਆ ਗਿਆ ਉਹਦੇ, ਵੀ ਸੰਤਾਂ ਨੇ ਕਿਹਾ ਤੀ ਤੂੰ ਪਹਿਲੀ ਸੁਰਗ ਮੰਗ ਲਈ, ਦੇਖੀ ਜੋ ਮਗਰੋਂ ਨਰਕ ਨੁਰਕ ਫਿਰ ਤੇਰਾ ਪਹਿਲੀ ਭਲਾ ਹੋ ਜੂ। ਕਹਿੰਦਾ ਜੀ ਮੈਨੂੰ ਤਾਂ ਐਂ ਕਰੋ ਫਿਰ ਨਰਕਾਂ ਦਾ ਤਾਂ ਮੇਰੇ ਮੇਰੇ ਲਵੇ ਵੱਡਾ ਹੀ ਕੰਮ ਹੈ, ਵੀ ਮੈਨੂੰ ਤਾਂ ਫਿਰ ਜਿਹੜੀ ਘੜੀ ਆ ਪਹਿਲਾਂ ਇਹੀ ਵਰਤ ਲੈਣ ਦਿਓ ਫਿਰ ਸੁਰਗ 'ਚ ਹੀ, ਫੇਰ ਮੈਂ ਘੜੀ ਘੜੀ ਇੱਧਰ ਕਾਹਨੂੰ, ਫਿਰ ਤਾਂ ਮੈਂ ਤਾਂ ਉੱਥੇ ਹੀ ਰਹੂੰ। ਕਹਿੰਦੇ ਚੰਗਾ ਜਾ ਵੀ ਇਹਨੂੰ ਛੱਡਿਓ। ਸੁਰਗ 'ਚ ਛੱਡਿਆ, ਜਾਂਦੇ ਨੂੰ ਉਹ ਸੰਤ ਬੈਠਾ ਮੂਹਰੇ। ਮਹਾਰਾਜ ਜੀ ਕਹਿੰਦੇ ਆ ਗਿਆ ਉਹ ਭਾਈ? ਕਹਿੰਦਾ ਜੀ ਹਾਂ ਜੀ ਆ ਗਿਆ। ਕਹਿੰਦਾ ਆ ਜਾ ਬਹਿ ਜਾ। ਉਹ ਜਦੋਂ ਉਹਦੀ ਘੜੀ ਤਾਂ ਥੋੜ੍ਹੇ ਚਿਰ 'ਚ ਪੂਰੀ ਹੋ ਗਈ, ਹੁਣ ਨਾ ਤਾਂ ਜਮਦੂਤ ਅੰਦਰ ਜਾ ਸਕਣ, ਇਹ ਜਾ ਨਹੀਂ ਸਕਦੇ ਉੱਥੇ। ਇਹ ਉਹ ਖੜੇ ਆ ਬਾਹਰ 'ਚ, ਉਹਨੂੰ ਹੱਥ ਮਾਰੀ ਜਾਣ ਵੀ ਆ ਜਾ ਤੇਰਾ ਟਾਈਮ ਹੋ ਗਿਆ।
ਉਹ ਸਾਧ ਨਾਲ ਗੱਲਾਂ ਪਿਆ ਸੰਤਾਂ ਨਾਲ, ਉਹਨੂੰ ਬਥੇਰਾ ਸਾਈਨਾ ਮਨ ਵੀ ਆ ਹੁਣ ਤੇਰਾ ਟਾਈਮ ਹੋ ਗਿਆ, ਸਾਦਾ ਉੱਥੇ। ਉਹ ਜਦੋਂ ਤੁਰਨ ਲੱਗਿਆ, ਸੰਤਾਂ ਨੇ ਬਾਂਹ ਫੜ ਲਈ, ਕਹਿੰਦਾ ਕਿੱਧਰ ਜਾਂਦਾ? ਕਹਿੰਦੇ ਜੋ ਮੈਨੂੰ ਹਾਕਾਂ ਮਾਰੀ ਜਾਂਦੇ, ਮੈਨੂੰ ਹੱਥ ਮਾਰੀ ਜਾਂਦੇ ਵੀ ਆਓ ਤਾਂ ਟਾਈਮ ਮੇਰਾ ਹੋ ਗਿਆ ਜੀ, ਘੜੀ ਜਿੰਨੀ ਮੈਨੂੰ ਦਿੱਤੀ ਸੀ ਵੀ ਮੈਂ ਜਾਣਾ, ਉਹ ਮੈਨੂੰ ਸੱਦਦੇ ਨੇ। ਕਹਿੰਦਾ ਬਹਿ ਜਾ, ਹੁਣ ਕਿੱਥੇ ਜਾਣਾ ਤੈਂ, ਜਿੱਥੇ ਆ ਗਿਆ ਤਾਂ ਜਿੱਥੇ ਹੁਣ ਆਉਣਾ ਸੀ ਆ ਗਿਆ, ਇੱਥੇ ਕੋਈ ਜੰਮ ਜੁੰਮ ਦੂਤ ਨਹੀਂ ਆ ਸਕਦਾ, ਉਹਨਾਂ ਦੀ ਹਸਤੀ ਨਹੀਂ ਵੀ ਤੈਨੂੰ ਇੱਥੋਂ ਲੈ ਜਾਣਗੇ ਖਿੱਚ ਕੇ, ਬਹਿ ਜਾ ਇੱਥੇ, ਤੈਂ ਕਿਤੇ ਨਹੀਂ ਜਾਣਾ, ਬਸ ਜਿੱਥੇ ਤੂੰ ਹੋਣਾ ਸੀ ਆ ਗਿਆ। ਭਾਈ ਜਦੋਂ ਨਾ ਆਇਆ, ਉਹਨਾਂ ਨੇ ਦੇਖਿਆ ਵੀ ਇਹ ਤਾਂ ਹੁਣ ਆਉਂਦਾ ਨਹੀਂ, ਨਾ ਉਹ ਅੰਦਰ ਜਾ ਕੇ ਲਿਆ ਸਕਣਾ। ਉਹ ਫਿਰ ਆ ਕੇ ਧਰਮਰਾਜ ਨੂੰ ਫੇਰ ਕਹਿੰਦੇ, ਕਹਿੰਦੇ ਜੀ ਉਹ ਤਾਂ ਆਇਆ ਨਹੀਂ ਬੰਦਾ, ਉਹ ਤਾਂ ਅੰਦਰ ਹੀ ਦੜ ਗਿਆ। ਕਹਿੰਦਾ ਉਹ ਹੁਣ ਕਿੱਥੇ ਆ? ਉਹ ਤਾਂ ਜਿੱਥੇ ਜਾਣਾ ਤੇ ਉਹਨੇ ਵਗ ਗਿਆ, ਹੁਣ ਨਹੀਂ ਉਹ ਆਉਂਦਾ। ਬਸ ਉਹਦਾ ਭਾਈ ਇੰਨੀ ਸੰਤਾਂ ਦੀ ਸੰਗਤ ਕਰਨ ਨਾਲ ਉਹਦਾ ਭਲਾ ਹੋ ਗਿਆ। ਆਪਾਂ ਨੂੰ ਇਹ ਇਹ ਤੋਂ ਵੀ ਗੱਲ ਤੋਂ ਤੁਸੀਂ ਸਮਝ ਸਕਦੇ ਹੋ ਵੀ ਜੇ ਕਿਤੇ ਵੀ ਕੋਈ ਸੰਗਤ ਹੁੰਦੀ ਹੈ ਮਹਾਰਾਜ ਦੇ ਨਾਂ ਦੀ, ਕਿਤੇ ਸੰਤ ਆਪਣੇ ਦੀਵਾਨ ਲਾਉਂਦੇ ਨੇ ਸੰਤ ਕਿਤੇ, ਉੱਥੇ ਵੀ ਜਿਹੜਾ ਆਪਾਂ ਘੰਟਾ ਉਹਦੇ ਦੀਵਾਨਾਂ ਦੇ ਵਿੱਚ ਬੈਠ ਆਈਏ, ਉਹ ਵੀ ਲੇਖੇ ਦੇ ਵਿੱਚ ਆ ਜਾਂਦੀ ਹੈ। ਜਿਹੜੇ ਆਪਾਂ ਆਪ ਘਰੂ ਘਰੂ ਕੰਮ ਜੇ ਕਰਦੇ ਆ, ਇੱਧਰ ਵਾਗੇ ਇੱਧਰ ਵਾਗੇ, ਇਹ ਨਹੀਂ ਆਉਂਦੇ, ਫੇਰ ਵੀ ਚਲੋ ਉੱਥੇ ਫਿਰ ਉਹਦੇ ਨਾਲ ਕੋਈ ਸਹਾਇਤਾ ਹੋ ਜਾਂਦੀ ਹੈ, ਕੋਈ ਮਾੜਾ ਮੋਟਾ ਭਲਾ ਵੀ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਟਾ।